ਅੰਕਲ, ਜਿਹੜੀ ਚੋਰੀ ਹੋਈ ਹੈ ਤੁਹਾਡੇ, ਕਦੋਂ ਹੋਈ ਹੈ?
ਇਹ ਰਾਤੀ ਜਦੋਂ ਹੋਈ ਆ, ਮੈਨੂੰ ਤਾਂ 1:30 ਵਜੇ ਸੁੱਤੇ ਉੱਠ ਕੇ ਜਾਗ ਆਈ ਤੇ ਪਤਾ ਲੱਗਾ, ਤੇ 10 ਵਜੇ ਸੁੱਤੇ ਆ ਤੇ 1:30 ਵਜੇ ਮੈਂ ਉੱਠਿਆ, ਵਿੱਚ ਵਿੱਚ ਹੋਈ ਆ।
ਕਿੰਨਾ ਕੁ ਨੁਕਸਾਨ ਹੋਇਆ? ਕਿਹੜੀ ਕਿਹੜੀ ਚੀਜ਼ ਦਾ ਤੁਹਾਡਾ ਨੁਕਸਾਨ ਹੋਇਆ?
ਸਾਡੇ ਇੱਦਾਂ ਵੀ ਕਾਫੀ ਤਾਂ ਸੋਨਾ ਸੀਗਾ, 2 ਲੱਖ ਰੁਪਈਆ ਸੀ।
ਸੋਨਾ ਕਿੰਨਾ ਸੀਗਾ ਤੁਹਾਡਾ?
ਸੋਨਾ ਸੀਗਾ 6-7 ਤੋਲੇ ਹੋਣਾ ਹੈ, 7 ਕੁ ਤੋਲੇ ਹੋਣਾ।
ਜਿਹੜੀ ਰਕਮ ਆ ਕੈਸ਼, ਉਹ ਕਿੰਨੀ ਸੀਗੀ?
ਉਹ 2 ਲੱਖ ਸੀ।
ਠੀਕ, ਇਸ ਤੋਂ ਇਲਾਵਾ ਵੀ ਕੋਈ ਹੈਗਾ ਘਰ ਦਾ ਨੁਕਸਾਨ ਹੋਇਆ?
ਹੋਰ ਪਾਸਪੋਰਟ ਲੈ ਗਏ, ਹਾਂ, ਐਫਡੀਆਂ ਲੈ ਗਏ।
ਜਿਹੜੇ ਕਮਰੇ ਦੇ ਵਿੱਚ ਉਹ ਹੋਈ ਆ, ਉਸ ਕਮਰੇ 'ਚ ਕੋਈ ਮੌਜੂਦ ਨਹੀਂ ਸੀ ਤੁਹਾਡੇ ਘਰ ਦੇ ਵਿੱਚ?
ਕੋਈ ਨਹੀਂ ਸੀ, ਉੱਥੇ ਜਿੰਦਾ ਲੱਗਾ ਸੀ।
ਕਿੰਨੇ ਵਿਅਕਤੀ ਮੌਜੂਦ ਸੀ ਤੁਸੀਂ ਰਾਤੀ ਇੱਥੇ ਘਰ?
ਅਸੀਂ ਦੋ ਹੀ ਜਾਣੇ ਸੀਗੇ, ਉਹ ਬਾਕੀ ਬੰਦਾ ਕੋਈ ਦੋ ਜਣੇ, ਬਾਕੀ ਤਾਂ ਕੋਈ ਨਹੀਂ ਸੀ ਇੱਥੇ।
ਠੀਕ ਹੈ। ਪੁਲਿਸ ਨੂੰ ਰਿਪੋਰਟ ਲਿਖਾਈ ਹੁਣ ਤੁਸੀਂ?
ਹਾਂ, ਲਿਖਾ ਤੀ।
ਘਰ ਦੇ ਵਿੱਚ ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਆ?
ਨਹੀਂ ਨਹੀਂ, ਹੈ ਨਹੀਂ ਕੈਮਰਾ ਕੋਈ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਨੂੰ ਇਹ ਹੱਕ ਪੂਰਾ ਮਿਲਣਾ ਚਾਹੀਦਾ ਸਾਡਾ, ਜਿਹੜਾ ਕੋਈ ਵੀ ਖਰਾਬੀ ਆਈ ਜਾਂ ਪੈਸਾ ਨੁਕਸਾਨ ਹੋਇਆ, ਸਾਨੂੰ ਮਿਲਣਾ ਚਾਹੀਦਾ।
ਕੀ ਨਾਮ ਤੁਹਾਡਾ?
ਮੱਖਣ ਸਿੰਘ।
ਹਾਂਜੀ ਸਰ, ਇਹ ਅੱਜ ਜਿਹੜਾ ਪਿੰਡ ਚਹੇੜੂ 'ਚ ਚੋਰੀ ਹੋਈ ਆ, ਪੂਰਾ ਮਾਮਲਾ ਕੀ ਹੈ?
ਇਹ ਮੱਖਣ ਸਿੰਘ ਆ ਜੀ, ਸਾਨੂੰ ਗੁਰਬਚਨ ਸਿੰਘ ਵਾਸੀ ਚਹੇੜੂ। ਇਹ ਮੀਆਂ ਬੀਵੀ ਦੋਵੇਂ ਰਹਿੰਦੇ ਆ, ਬਾਕੀ ਪਰਿਵਾਰ ਇਹਨਾਂ ਦਾ ਲੜਕੀਆਂ ਵਿਆਹੀਆਂ ਹੋਈਆਂ, ਲੜਕਾ ਵਿਦੇਸ਼ ਆ। ਨਾਮਲੂਮ ਵਿਅਕਤੀਆਂ ਨੇ ਰਾਤ ਨੂੰ ਘਰ ਅੰਦਰ ਵੜ ਕੇ ਤੇ ਜਿਹੜੀ ਆ ਅਲਮਾਰੀ ਤੋੜ ਕੇ ਗਹਿਣੇ ਤੇ ਨਕਦੀ ਚੋਰੀ ਕਰ ਲਈ ਆ। ਇਹਨਾਂ ਦੇ ਬਿਆਨ ਹਾਸਲ ਕੀਤੇ ਗਏ ਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਨੇ ਦੱਸਿਆ ਹੈ?
ਇਹਨਾਂ ਮੁਤਾਬਕ 2 ਲੱਖ ਰੁਪਈਆ ਦੇ ਕੋਈ ਸੋਨੇ ਦੇ 5-6 ਤੋਲੇ ਦੱਸਦੇ ਆ ਚੋਰੀ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਜੀ ਹੁਣ?
ਜਲਦੀ ਜਲਦੀ ਮੁਕੱਦਮਾ ਦਰਜ ਕਰਕੇ ਟ੍ਰੇਸ ਕੀਤਾ ਜਾਊਗਾ ਬੰਦੇ ਨੂੰ।
ਕੋਈ ਸੀਸੀਟੀਵੀ ਕੈਮਰਿਆਂ ਦੀ ਫੋਟੋਜ਼ ਆਈ ਅੱਗੇ?
ਅਜੇ ਤੱਕ ਫਿਲਹਾਲ ਕੋਈ ਨਹੀਂ ਆਈ। ਕੈਮਰੇ ਇਹਨਾਂ ਨੇ ਆਪਣੇ ਆਪ ਚੈੱਕ ਕੀਤੇ ਆ, ਪਰ ਅਜੇ ਕੋਈ ਸਾਹਮਣੇ ਨਹੀਂ ਆਇਆ।
ਕੀ ਨਾਮ ਸਰ ਆਪਣਾ?
ASI Jasvir Singh.
Thank you sir.